ਫਰੀਦਕੋਟ ਦੇ ਪਿੰਡ ਬਹਿਬਲ 'ਚ ਪੁਲਿਸ ਤੇ ਸਿੱਖਾਂ ਵਿਚਕਾਰ ਝੜਪ ਦੌਰਾਨ ਦੋ ਲੋਕਾਂ ਦੀ ਮੌਤ, 24 ਪੁਲਿਸ ਮੁਲਾਜ਼ਮਾਂ ਸਮੇਤ ਕਰੀਬ 50 ਜ਼ਖਮੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮਾਮਲੇ 'ਚ ਭੜਕੀ ਹਿੰਸਾ ਫਿਲਹਾਲ ਕਾਬੂ ਹੇਠ।
ਤੇ ਅਸੀਂ ਪੰਜਾਬ ਦੇ ਹਾਲਾਤਾਂ ਨੂੰ ਕਿਉਂ ਖਰਾਬ ਕਰ ਰਹੇ ਹਾਂ? ਪੰਜਾਬ ਦੇ ਹਾਲਾਤਾਂ ਨੂੰ ਅਮਨ ਸ਼ਾਂਤੀ ਜਿਹੜੀ ਆ ਉਹ ਬਹਾਲ ਕਰਨ ਵਾਸਤੇ ਸਾਰੀਆਂ ਸੰਗਤਾਂ ਨੂੰ, ਸਾਰੇ ਭਾਈਚਾਰਿਆਂ ਨੂੰ ਸਾਡੀ ਅਪੀਲ ਹੈ।
ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਰਵਨੀਤ ਬਿੱਟੂ ਨੇ ਬਠਿੰਡਾ ਵਿੱਚ ਦਿੱਤੀ ਗ੍ਰਿਫਤਾਰੀ, 19 ਅਕਤੂਬਰ ਤੱਕ ਨਿਆਂਇਕ ਹਿਰਾਸਤ ਵਿੱਚ। ਬਿੱਟੂ ਖਿਲਾਫ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਅਤੇ ਪੁਲਿਸ ਤੇ ਹਮਲਾ ਕਰਨ ਦਾ ਕੇਸ ਹੋਇਆ ਸੀ ਦਰਜ। ਕਿਸਾਨੀ ਸਮੱਸਿਆਵਾਂ ਦੇ ਰੋਸ ਵਜੋਂ 30 ਸਤੰਬਰ ਨੂੰ ਬਿੱਟੂ ਨੇ ਸਾਥੀਆਂ ਸਮੇਤ ਬਠਿੰਡਾ ਦੇ ਖੇਤੀ ਦਫ਼ਤਰ ਨੂੰ ਜਿੰਦਾ ਲਾ ਕੇ ਸਕੱਤਰੇਤ ਅੰਦਰ ਦਾਖਲ ਹੋਣ ਦੀ ਕੀਤੀ ਸੀ ਕੋਸ਼ਿਸ਼। ਦੇਸ਼ ਭਰ ਵਿੱਚ ਦਵਾਈ ਦੀਆਂ ਦੁਕਾਨਾਂ ਰਹੀਆਂ ਬੰਦ, ਲੋਕਾਂ ਨੂੰ ਹੋਣਾ ਪਿਆ ਖੱਜਲ ਖੁਆਰ। ਦਵਾਈਆਂ ਦੀ ਆਨਲਾਈਨ ਵਿਕਰੀ ਦੇ ਵਿਰੋਧ ਵਿੱਚ ਦੇਸ਼ ਭਰ ਦੇ ਦਵਾਈ ਵਿਕਰੇਤਾਵਾਂ ਨੇ ਰੋਸ ਵਜੋਂ ਕੀਤੀ ਇੱਕ ਦਿਨਾ ਹੜਤਾਲ। ਸਰਕਾਰ ਤੋਂ ਦਵਾਈਆਂ ਦੀ ਆਨਲਾਈਨ ਵਿਕਰੀ ਤੇ ਮੁਕੰਮਲ ਰੋਕ ਲਗਾਉਣ ਦੀ ਮੰਗ। ਪੰਜਾਬ ਦੇ ਕਈ ਸ਼ਹਿਰਾਂ ਵਿੱਚ ਬੁੱਧਵਾਰ ਦੁਪਹਿਰ ਮੌਸਮ ਨੇ ਅਚਾਨਕ ਲਈ ਕਰਵਟ। ਚੱਲੀ ਜ਼ਬਰਦਸਤ ਹਨੇਰੀ ਕਾਰਨ ਪਠਾਨਕੋਟ ਵਿੱਚ ਫੌਜ ਦੀ ਭਰਤੀ ਰੈਲੀ 'ਚ ਆਏ ਸ਼ੈੱਡ ਹੇਠ ਬੈਠੇ ਨੌਜਵਾਨਾਂ ਤੇ ਡਿੱਗਿਆ ਦਰਖਤ, ਇੱਕ ਨੌਜਵਾਨ ਦੀ ਮੌਤ, ਕਈ ਜ਼ਖਮੀ।
ਭਰਤੀ ਦੇਖਣ ਵਾਲੇ ਆਏ ਦੇ ਸੀ ਮੁੰਡੇ ਤੇ ਇੱਥੇ ਸ਼ੈੱਡ ਦੇ ਥੱਲੇ ਬੈਠੇ ਸੀ, ਬਾਰਿਸ਼ ਬਹੁਤ ਸੀ ਤੇ ਉਹਦੇ ਵਿੱਚ ਕੀ ਹੋਇਆ ਕਿ ਜਦੋਂ ਵੀ ਬ੍ਰਿਕਸ਼ ਲੈਂਟਰ ਦੇ ਉੱਪਰ ਲੈਂਟਰ ਥੱਲੇ ਪੈ ਗਿਆ। ਉਹਦੇ ਵਿੱਚ ਤਿੰਨ ਚਾਰ ਲੜਕੇ ਥੱਲੇ ਹੀ ਪਿੱਛੇ ਤੇ ਇੱਧਰ ਸਾਡੇ ਪਿੰਡ ਵਾਲਿਆਂ ਮੁੰਡਿਆਂ ਨੇ ਸਾਰਿਆਂ ਨੇ ਮਿਲ ਕੇ ਵਿੱਚੋਂ ਕੱਢੇ।
ਕਈ ਥਾਈਂ ਹਲਕੀ ਬਾਰਿਸ਼, ਚੰਡੀਗੜ੍ਹ ਤੇ ਨੇੜਲੇ ਇਲਾਕਿਆਂ ਵਿੱਚ ਛਾਇਆ ਰਿਹਾ ਗਹਿਰਾ ਹਨੇਰਾ। ਇੰਦੌਰ ਵਨਡੇ ਵਿੱਚ ਭਾਰਤ ਨੇ ਦੱਖਣੀ ਅਫਰੀਕਾ ਸਾਹਮਣੇ ਰੱਖਿਆ 248 ਦੌੜਾਂ ਦਾ ਟੀਚਾ। ਕਪਤਾਨ ਧੋਨੀ ਦੇ 92 ਦੌੜਾਂ ਦੇ ਧਮਾਕੇ ਆਸਰੇ ਭਾਰਤ ਨੇ ਬਣਾਇਆ ਸਨਮਾਨਜਨਕ ਸਕੋਰ। ਵਿਰਾਟ ਕੋਹਲੀ, ਸੁਰੇਸ਼ ਰੈਨਾ ਅਤੇ ਸ਼ਿਖਰ ਧਵਨ ਫਿਰ ਹੋਏ ਫਲਾਪ।